ਠੇਕਾ ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਠੇਕਾ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ।
ਹਾਂਜੀ, ਕੀ ਨਾਮ ਆ ਤੇ ਜਿਹੜਾ ਅੱਜ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਜਸਵੀਰ ਸਿੰਘ, ਡਿਵੀਜ਼ਨ ਪ੍ਰਧਾਨ ਸਮਰਾਲਾ। ਅਤੇ ਅੱਜ ਜਿਹੜਾ ਅਸੀਂ ਇਹ ਧਰਨਾ ਲਾਇਆ, ਇਹ ਦੋ ਦਿਨ ਦੀ ਸਮੂਹਿਕ ਛੁੱਟੀ ਲੈ ਕੇ ਆਪਣੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੋਂ ਜਿਹੜੀ ਸਰਕਾਰ ਭੱਜ ਰਹੀ ਆ, ਉਹਦੇ ਰੋਸ ਵਜੋਂ ਅਸੀਂ ਇਹ ਦੋ ਦਿਨ ਦਾ ਲਾ ਰਹੇ ਹਾਂ।
ਅਗਰ ਮ- ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੱਗੇ ਕੀ ਸੰਘਰਸ਼ ਹੋਏਗਾ?
ਦੇਖੋ, ਇਹਦੇ ਵਿੱਚ ਇਹ ਆ, ਅੱਗੇ ਸੂਬੇ ਦੀ ਕੋਈ ਕਾਲ ਲੱਗੂਗੀ ਸਾਨੂੰ ਤਾਂ ਕੋਈ ਤਿੱਖਾ ਸੰਘਰਸ਼ ਕਹਿਣਗੇ ਤਾਂ ਉਹਦੇ ਪ੍ਰਤੀ ਅਸੀਂ ਇਹ ਕਿਸ ਸੰਘਰਸ਼ ਕੀਤਾ ਜਾਊਗਾ।
ਹਾਂਜੀ ਵੀਰ ਜੀ, ਕੀ ਨਾਮ ਆ, ਜਿਹੜਾ ਅੱਜ ਧਰਨਾ ਲਗਾਇਆ, ਕਿਸ ਸੰਬੰਧੀ ਲਗਾਇਆ?
ਮੇਰਾ ਨਾਮ ਜੀ ਪਰਮਿੰਦਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਆ ਜੀ ਮੈਂ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਕਾਲ ਤੇ ਦੋ ਦਿਨ ਦੀ ਸਮੂਹਿਕ ਛੁੱਟੀ ਲੈ ਕੇ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੇ ਆਪਣੇ ਦਫ਼ਤਰਾਂ ਅੱਗੇ, ਇਹ ਤਾਂ ਕੀਤਾ ਜਾ ਰਿਹਾ ਕਿਉਂਕਿ ਮਾਨ ਸਰਕਾਰ ਆ ਜਿਹੜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਵਾਅਦਾ ਕਰਕੇ ਗਈ ਸੀ ਵੀ ਠੇਕਾ ਮੁਲਾਜ਼ਮਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਊਗਾ, ਆਊਟਸੋਰਸਿੰਗ ਨੂੰ ਰੈਗੂਲਰ ਕੀਤਾ ਜਾਊਗਾ ਤੇ ਜਿਹੜਾ ਸਰਕਾਰੀ ਅਦਾਰੇ ਨੇ ਉਹਨਾਂ ਦਾ ਨਿੱਜੀਕਰਨ ਬੰਦ ਕੀਤਾ ਜਾਊਗਾ। ਪਰ ਇੱਦਾਂ ਦਾ ਸਰਕਾਰ ਨੇ ਹਾਲੇ ਤੱਕ ਕੁਝ ਨਹੀਂ ਕੀਤਾ ਹੈਗਾ ਤੇ ਬਲਕਿ ਜਿਹੜੀਆਂ ਮੀਟਿੰਗਾਂ ਸਾਨੂੰ ਲਿਖਤੀ ਦਿੱਤੀਆਂ ਨੇ ਉਹਦੇ ਤੋਂ ਵੀ ਸਰਕਾਰ ਆ ਜਿਹੜੀ ਮਾਨ ਸਰਕਾਰ ਆ ਉਹ ਭੱਜੀ ਆ। ਉਸ ਦੇ ਰੋਸ ਵਜੋਂ ਅੱਜ ਹਰੇਕ ਪੂਰੇ ਪੰਜਾਬ ਦੇ ਵਿੱਚ, ਚਾਹੇ ਉਹ ਜਲ ਸਪਲਾਈ ਆ, ਚਾਹੇ ਉਹ ਥਰਮਲ ਆ, ਚਾਹੇ ਉਹ ਬਿਜਲੀ ਬੋਰਡ ਆ, ਕੋਈ ਵੀ ਯੂਨੀਅਨ ਆ ਜਿਹੜੀ ਠੇਕੇ ਤੇ ਕੰਮ ਕਰਦੀ ਆ, ਉਹਨਾਂ ਵੱਲੋਂ ਆਪਣੇ ਆਪਣੇ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਦੋ ਦਿਨ ਦੀ ਸਮੂਹਿਕ ਛੁੱਟੀ ਲੈ ਕੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਂ ਮੰਨੀਆਂ ਜਾਂਦੀਆਂ ਤਾਂ ਅੱਗੇ ਕੀ ਅ, ਸੰਘਰਸ਼ ਕਰੋਗੇ?
ਉਸ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਜਿਹੜੀ ਅਗਲੀ ਮੀਟਿੰਗ ਹੋਊਗੀ ਉਹਦੇ ਵਿੱਚ ਡਿਸਾਈਡ ਕੀਤਾ ਜਾਊਗਾ। ਜੇ ਹੁਣ ਸਰਕਾਰ ਮੀਟਿੰਗਾਂ ਤੋਂ ਭੱਜਦੀ ਹੈ ਜਾਂ ਸਾਡੀਆਂ ਮੰਗਾਂ ਦਾ ਸਹੀ ਰੂਪ ਦੇ ਵਿੱਚ ਹੱਲ ਨਹੀਂ ਕਰਦੀ, ਠੇਕਾ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਦੀ, ਨਿੱਜੀਕਰਨ ਦੀ ਨੀਤੀ ਨਹੀਂ ਵਾਪਸ ਲੈਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਸੰਘਰਸ਼ਾਂ ਨੂੰ ਜਿਹੜਾ ਅੰਜਾਮ ਦਿੱਤਾ ਜਾਊਗਾ।
ਠੇਕਾ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ।